ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਬਾਲਾਜੀ ਕਲੋਨੀ, ਨੀਅਰ ਬਾਲਾਜੀ ਮੰਦਿਰ, ਪੂਨਮ ਸੇਲਜ਼। ਹਾਂਜੀ ਦੋਸਤੋ, ਤੁਹਾਨੂੰ ਇੱਥੇ ਮਿਲਣ ਜਾ ਰਹੀਆਂ ਨੇ ਦੀਵਾਲੀ ਕਰਕੇ ਬਹੁਤ ਘੈਂਟ ਘੈਂਟ ਆਈਟਮਾਂ, ਬਹੁਤ ਸਾਰਾ ਸਮਾਨ ਬਹੁਤ ਵਧੀਆ ਲੈਸ ਤੇ। ਤੇ ਲਓ ਜੀ, ਇੱਥੇ ਪਹੁੰਚ ਕੇ ਤੁਸੀਂ ਆਪਣੀ ਦੀਵਾਲੀ ਬਹੁਤ ਵਧੀਆ ਤਰੀਕੇ ਨਾਲ ਮਨਾ ਸਕਦੇ ਹੋ, ਕਿਉਂਕਿ ਤੁਹਾਨੂੰ ਇੰਨੀ ਲੈਸ ਮਿਲਣ ਵਾਲੀ ਹੈ ਕਿ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋਣਾ। ਆਜੋ ਆਪਾਂ ਫਿਰ ਦਿਖਾਉਣੇ ਆ ਵੀ ਕਿਸ ਸਮਾਨ ਤੇ ਕਿੰਨੀ ਲੈਸ ਹੈ। ਚੀਜ਼ ਕਿੰਨੇ ਦੀ ਹੈ? ਹੋਰ ਬਾਈ ਜੀ, ਕੀ ਹਾਲ ਹੈ?
ਵਧੀਆ ਵੀਰੇ, ਵਧੀਆ।
ਕਰ ਰੱਖਿਆ ਫਿਰ ਦੀਵਾਲੀ ਆਫਰ?
ਹਾਂਜੀ ਵੀਰੇ, ਹਾਂਜੀ ਹਾਂਜੀ।
ਲੈ ਫਿਰ ਦੱਸੋ ਫਿਰ।
ਜਿਵੇਂ ਵੀਰੇ ਆਹ ਗਿਫਟੀ ਆਈਟਮ ਸੰਜੀਵ ਕਪੂਰ ਦੀ, ਇਹ 'ਚ ਸਾਰੀ ਸੰਜੀਵ ਕਪੂਰ ਸੱਤਰ ਪਰਸੈਂਟ ਆਫ ਹੈ।
ਅੱਛਾ ਜੀ, ਠੀਕ ਹੈ।
ਜਿਵੇਂ ਇਹ ਆਈਟਮ ਹੈ ਇੱਕ ਟੀਫਨ ਨਾਲ ਕੈਸਰੋਲ, ਇਹਦੇ ਨਾਲ ਦੋ ਹਜ਼ਾਰ ਪੈਂਤੀ ਐਮ ਆਰ ਪੀ ਹੈ, ਇਹ ਪਊਗਾ ਛੇ ਸੌ ਦਸ ਰੁਪਏ ਦਾ।
ਹਾਂਜੀ, ਇਹ ਕਿੰਨੇ ਦੀ ਐਮ ਆਰ ਪੀ?
ਦੋ ਹਜ਼ਾਰ ਪੈਂਤੀ ਐਮ ਆਰ ਪੀ,
ਤੇ ਸਿਰਫ ਛੇ ਸੌ ਰੁਪਏ ਦੱਸ ਦਿਓ।
ਛੇ ਸੌ ਦਸ ਰੁਪਏ ਦੀ।
ਲਓ ਜੀ,
ਤੇ ਇਹ ਵਾਲੀ ਆਈਟਮ ਹੈਗੀ ਵੀਰੇ ਆਪਣਾ, ਇਹ ਤੇ ਐਮ ਆਰ ਪੀ ਹੈਗੀ ਇੱਕੀ ਪੈਂਤੀ, ਇਹ ਪਊ ਆਪਣੀ ਛੇ ਸੌ ਚਾਲੀ ਰੁਪਏ ਦੀ ਸਿਰਫ।
ਲਓ ਜੀ ਦੋਸਤੋ, ਵੀਡੀਓ ਸ਼ੇਅਰ ਕਰੀਏ।
ਅੱਜ ਇਹ 'ਚ ਆਰਟੀਕਲ ਵਾਧੂ ਨੇ, ਸੱਤਰ ਪਰਸੈਂਟ ਆਫ।
ਸੱਤਰ ਪਰਸੈਂਟ ਆਫ ਤੇ ਤੁਹਾਨੂੰ ਸੰਜੀਵ ਕਪੂਰ ਬ੍ਰਾਂਡ ਦੇ ਬਹੁਤ ਵਧੀਆ ਤੁਹਾਨੂੰ ਹਨਾ ਇੱਥੇ ਚੀਜ਼ਾਂ ਮਿਲ ਸਕਦੀਆਂ ਨੇ। ਤੇ ਹੋਰ ਬਈ?
ਵੀਰੇ ਆਹ ਦੇਖੋ, ਇਹ ਏਅਰ ਫਰਾਇਰ ਬੈਟਰ ਹੋਮ ਕੰਪਨੀ ਦਾ, ਸਿਰਫ ਬਾਈ ਸੌ ਰੁਪਏ ਦਾ।
ਠੀਕ ਹੈ। ਅੱਛਾ, ਸਿਰਫ ਬਾਈ ਸੌ ਦਾ ਤੇ
ਹਾਂਜੀ ਵੀਰੇ, ਹਾਂਜੀ। ਜਿਵੇਂ ਕੈਲਵੀਨੇਟਰ ਦਾ ਕੌਫੀ ਮੇਕਰ ਬਹੁਤ ਟ੍ਰੈਂਡਿੰਗ ਆਈਟਮ ਹੈ ਇਹ, ਬੱਤੀ ਸੌ ਐਮ ਆਰ ਪੀ, ਸਿਰਫ ਨੌ ਸੌ ਸੱਠ ਰੁਪਏ ਦੀ।
ਨੌ ਸੌ ਸੱਠ ਰੁਪਏ,
ਹਾਂਜੀ ਵੀਰੇ। ਆਹ ਦੇਖੋ, ਉਸ ਤੋਂ ਬਾਅਦ ਆਪਣਾ ਖਤਾਨ ਦਾ ਏਅਰ ਫਰਾਇਰ ਸਿਰਫ ਸਤਾਈ ਸੌ ਰੁਪਏ, ਪੰਜ ਲੀਟਰ, ਇੱਕ ਸਾਲ ਦੀ ਫੁੱਲ ਵਾਰੰਟੀ। ਨੋਵੈਟਾ ਦਾ ਏਅਰ ਫਰਾਇਰ ਅਠਾਈ ਸੌ ਰੁਪਏ ਦਾ ਤੇ ਵੀਹ ਕੈਲਵੀਨੇਟਰ ਦਾ ਵੀਹ ਲੀਟਰ ਓ ਟੀ ਜੀ ਸਾਢੇ ਬਾਈ ਸੌ ਰੁਪਏ ਦਾ ਤੇ ਤੀਹ ਲੀਟਰ ਓ ਟੀ ਜੀ ਸਾਢੇ ਸਤਾਈ ਸੌ ਰੁਪਏ ਦਾ। ਤੇ ਇਹਦੀ ਡਰਾਈ ਆਇਰਨ ਸਿਰਫ ਚਾਰ ਸੌ ਰੁਪਏ, ਸਿਰਫ ਚਾਰ ਸੌ।
ਚਾਰ ਸੌ ਰੁਪਏ ਦੀ ਸਿਰਫ।
ਹਾਂਜੀ।
ਲਓ ਜੀ, ਫਿਰ ਧਮਾਕਾ ਹੀ ਕਰ ਰੱਖਿਆ ਬਾਈ ਨੇ। ਤਾਂ ਪਹੁੰਚੋ ਜ਼ਰੂਰ ਹਨਾ, ਇਸ ਫਾਇਦਾ ਉਠਾਉਣ ਲਈ ਤੁਸੀਂ ਇਸ ਇੱਕ ਸੇਲ ਵਾਂਗੂ ਹੀ ਬਾਈ ਨੇ ਘੈਂਟ ਗੱਲਬਾਤ ਕਰ ਰੱਖੀ ਹੈ।
ਖਤਾਨ ਦਾ ਟੂ ਰੋਡ ਹੈਲੋਜਨ ਹੀਟਰ ਸਿਰਫ ਸਾਢੇ ਛੇ ਸੌ ਰੁਪਏ ਦਾ।
ਠੀਕ ਹੈ,
ਤੇ ਵਾਈਟ ਡਿਨਰ ਸੈੱਟ ਸੰਜੀਵ ਕਪੂਰ ਸਾਢੇ ਸੋਲਾਂ ਸੌ ਰੁਪਏ।
ਸਾਢੇ ਸੋਲਾਂ ਸੌ ਦਾ।
ਹਾਂਜੀ ਵੀਰੇ, ਹਾਂਜੀ। ਬਲੈਕ ਲੈਣਾ ਉਹ ਅਠਾਰਾਂ ਸੌ ਰੁਪਏ ਦਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ।
ਆ ਜਮਾਸਿਨ ਦੇ ਗਲਾਸ ਗੋਲਡ ਲਾਈਨ ਸਿਰਫ ਤਿੰਨ ਸੌ ਰੁਪਏ।
ਸਾਰੇ ਕੋਈ ਵੀ ਲੈ ਲਈਏ,
ਹਾਂ, ਜੋ ਹੀ ਕਿਹੜਾ ਮਰਜ਼ੀ ਲਓ, ਤਿੰਨ ਸੌ ਰੁਪਏ।
ਕੋਈ ਵੀ ਡਿਜ਼ਾਈਨ ਲੈ ਲਈਏ।
ਹਾਂਜੀ ਹਾਂਜੀ। ਆ ਡਰੀਬਲ ਚੋਂ ਸਾਰੀ ਗਿਫਟਿੰਗ ਆਈਟਮਾਂ ਪੈਂਹਠ ਲੈਸ ਆਫ।
ਲਓ, ਠੀਕ ਹੈ, ਪੈਂਹਠ ਪਰਸੈਂਟ ਲੈਸ ਹੈ ਇਹਨਾਂ ਤੋਂ।
ਹਾਂਜੀ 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 ਹਾਂਜੀ। ਆ ਬਹੱਤਰ ਪੀਸ ਦਾ ਡਿਨਰ ਸੈੱਟ ਸਿਰਫ ਪੰਤਾਲੀ ਸੌ ਰੁਪਏ ਦਾ।
ਬਹੱਤਰ ਪੀਸ ਤਾਂ ਬਹੁਤ ਹੁੰਦੇ ਨੇ, ਸਿਰਫ ਪੰਤਾਲੀ ਸੌ ਰੁਪਏ ਦਾ।
ਹਾਂਜੀ ਵੀਰੇ, ਹਾਂਜੀ, ਪੰਤਾਲੀ ਸੌ ਰੁਪਏ। ਹਾਂਜੀ ਹਾਂਜੀ।
ਦੋਸਤੋ, ਅਗਰ ਕਿਸੇ ਨੂੰ ਗਿਫਟ ਦੇਣੀ ਹੈ, ਮੈਨੂੰ ਨਹੀਂ ਲੱਗਦਾ ਇਹਨੂੰ ਐਦੋਂ ਸਸਤਾ ਤੁਹਾਨੂੰ ਉਹ ਸਮਾਨ ਕਿਤੋਂ ਮਿਲੇਗਾ।
ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਇਹ ਥ੍ਰੀ ਪੀਸ ਡੋਂਗਾ ਸੈੱਟ ਸਿਰਫ ਤਿੰਨ ਸੌ ਰੁਪਏ।
ਠੀਕ ਹੈ ਜੀ, ਤਿੰਨ ਸੌ ਰੁਪਏ ਦਾ ਧਮਾਕਾ ਹੀ ਕਰ ਰੱਖਿਆ ਬਾਕੀ ਸੇਲ ਵਾਲਾ।
ਹਾਂਜੀ ਸਰ। ਆਹ ਟੂ ਪੀਸ ਵਧੀਆ ਗੋਲਡ ਲਾਈਨ ਗਲਾਸ ਢਾਈ ਸੌ ਰੁਪਏ ਸੈੱਟ।
ਠੀਕ ਹੈ,
ਆਹ ਡਰਾਈ ਫਰੂਟ ਕੈਂਡੀਆਂ ਸਿੰਪਲ ਵਾਲੀ ਛੇ ਸੌ ਰੁਪਏ, ਡਿਜ਼ਾਈਨਰ ਸਾਢੇ ਛੇ ਸੌ ਰੁਪਏ ਦੀ। ਆਹ ਜਾਮਾ ਸਿੰਘ ਦਾ ਦੁਆ ਗਲਾਸ ਅੱਠ ਪੀਸ ਵਾਲਾ ਸੈੱਟ ਚਾਰ ਸੌ ਰੁਪਏ।
ਠੀਕ ਹੈ ਜੀ।
ਇਹ ਉਹੀ ਤਿੰਨ ਸੌ ਰੁਪਏ ਵਾਲੀ ਆਈਟਮ ਆ ਗਈਆਂ।
ਠੀਕ ਹੈ।
ਠੀਕ ਹੈ ਜੀ। ਇਹ ਵਾਲਾ ਸੈੱਟ ਸਾਢੇ ਚਾਰ ਸੌ ਰੁਪਏ ਦਾ।
ਸਾਢੇ ਚਾਰ ਸੌ ਦਾ।
ਹਾਂ, ਤਿੰਨ litre cooker black Wonder Chef ਦਾ ਇੱਕ ਹਜ਼ਾਰ ਰੁਪਏ ਦਾ।
ਲਓ ਜੀ, ਨਾਲੇ ਵਧੀਆ ਬ੍ਰਾਂਡ ਦਾ ਤੁਹਾਨੂੰ ਸਮਾਨ ਮਿਲ ਰਿਹਾ, ਨਾਲੇ ਵਾਧੂ ਲੈਸ ਤੇ।
ਟੋਸਟਰ ਸਿਰਫ ਛੇ ਸੌ ਰੁਪਏ। ਸਭ ਤੋਂ ਵੱਡੀ ਖਤਾਨ ਔਰਫਨ ਕੰਪਨੀ ਦੀ ਕੈਟਲ ਸਾਢੇ ਤਿੰਨ ਸੌ ਰੁਪਏ, ਇੱਕ ਸਾਲ ਦੀ ਫੁੱਲ ਵਾਰੰਟੀ, ਕੋਈ ਚਾਈਨਾ ਮੇਡ ਨਹੀਂ, ਕੰਪਨੀ ਦੀ ਕੈਟਲ ਹੈ, ਸਾਢੇ ਤਿੰਨ ਸੌ ਰੁਪਏ। ਸਭ ਤੋਂ ਜ਼ਿਆਦਾ ਸੇਲ ਹੈ ਇਸ ਆਈਟਮ ਦੀ।
ਉਸ ਤੋਂ ਬਾਅਦ ਲੈ ਕੇ ਆਏ L S L C L E D.
ਹਾਂ, ਇਸ ਤੋਂ ਬਾਅਦ ਹਾਂਜੀ ਵੀਰੇ, ਆਪਣੇ ਕੋਲ ਆਏ ਹੁਣ ਸਾਊਂਡ ਬਾਰ।
ਚਲੋ। ਠੀਕ ਹੈ।
ਇਹ ਸਾਊਂਡ ਬਾਰ ਹੈਗੀ ਵੀਰੇ ਆਪਣਾ ਇੱਕ ਸੌ ਦਸ ਵਾਟ ਦੀ ਹੈ, ਪਚਵੰਜਾ ਸੌ ਰੁਪਏ ਦਾ ਰੇਟ ਹੈ।
ਠੀਕ ਹੈ।
ਨਾਲ ਇਹਦੇ ਕੰਪਨੀ ਦੀ ਪ੍ਰੈਸ ਪੰਦਰਾਂ ਸੌ ਰੁਪਏ ਐਮ ਆਰ ਪੀ ਲਈ ਪ੍ਰੈਸ ਫ੍ਰੀ। ਇੱਕ ਹਾਂਜੀ ਹਾਂਜੀ ਫ੍ਰੀ ਇਹਦੇ।
ਨਹੀਂ, ਇਹਦੇ ਨਾਲ ਫ੍ਰੀ ਹੈ?
ਇੱਕ ਇਹ ਮਾਡਲ ਆਇਆ ਛੋਟੇ ਵਾਲਾ, ਇਹ ਹੈਗਾ ਪੱਚੀ ਸੌ ਰੁਪਏ ਦਾ।
ਠੀਕ ਹੈ।
ਇੱਕ ਆਹ ਮਾਡਲ ਹੈ, ਇਹ ਹੈਗਾ ਵੀਰੇ ਛੇ ਹਜ਼ਾਰ ਰੁਪਏ ਦਾ, ਇਹਦੇ ਨਾਲ ਵੀ ਪ੍ਰੈਸ ਫ੍ਰੀ।
ਪ੍ਰੈਸ ਫ੍ਰੀ।
ਆਹ ਮਾਡਲ ਹੈ ਇੱਕ ਵੀਰੇ, ਇਹ ਹੈਗਾ ਪਚਵੰਜਾ ਸੌ ਰੁਪਏ ਦਾ, ਇਹ ਨਾਲ ਇੱਕ ਮਾਈਕ ਫ੍ਰੀ, ਨਾਲ ਇੱਕ ਪ੍ਰੈਸ ਫ੍ਰੀ। ਇੱਕ ਸਾਲ ਦੀ ਫੁੱਲ ਵਾਰੰਟੀ ਇਹਨਾਂ ਦੀ, ਜੇ ਕੋਈ ਦਿੱਕਤ ਆਉਂਦੀ ਹੈ ਤਾਂ ਕੰਪਨੀ ਆਪਣੇ ਆਪ 'ਚ ਪੀਸ ਚੇਂਜ ਕਰਕੇ ਦਿਓ।
ਤੇ ਲਓ ਜੀ ਦੋਸਤੋ, ਫਿਰ ਆਫਰ ਤੇ ਆਫਰ ਹਨਾ, ਤੁਹਾਨੂੰ ਗਿਫਟ ਤੇ ਗਿਫਟ ਮਿਲ ਰਿਹਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਇੱਕ ਆ ਵੀਰੇ ਤਰਤਾਲੀ ਇੰਚੀ ਐਲ ਈ ਡੀ ਹੈ, ਸਾਢੇ ਬਾਰਾਂ ਹਜ਼ਾਰ ਰੁਪਏ ਦੀ।
ਠੀਕ ਹੈ। ਤਰਤਾਲੀ ਇੰਚੀ ਸਾਢੇ ਬਾਰਾਂ ਹਜ਼ਾਰ ਰੁਪਏ ਦੀ।
ਹਾਂ, ਇੱਕ ਸਾਲ ਦੀ full warranty, piece to piece ਦੀ ਨਾਲ ਬੰਦਾ ਜੇ ਕੋਈ ਦਿੱਕਤ ਆਉਂਦੀ ਹੈ ਪੀਸ ਚੇਂਜ ਕਰਕੇ ਕੰਪਨੀ ਦਊਗੀ।
ਠੀਕ ਹੈ ਜੀ, ਚਲੋ।
ਇਸ ਤੋਂ ਬਾਅਦ ਆਪਾਂ ਲੈ ਕੇ ਆਏ ਹਾਂ ਐਲ ਈ ਡੀ, ਬੱਤੀ ਇੰਚੀ ਐਲ ਈ ਡੀ ਸਿਰਫ ਪੈਂਹਠ ਸੌ ਰੁਪਏ ਦੀ, ਇੱਕ ਸਾਲ ਦੀ ਫੁੱਲ ਵਾਰੰਟੀ, ਜੇ ਕੋਈ ਦਿੱਕਤ ਆਉਂਦੀ ਹੈ ਤਾਂ ਪੀਸ ਵੱਟੇ ਪੀਸ ਹੀ ਦਵਾਂਗੇ ਆਪਾਂ ਨਵਾਂ, ਤੇ ਪੀਸ ਹੀ ਦਵਾਂਗੇ।
ਅੱਛਾ, ਵੀ ਪੀਸ ਬਦਲ ਦੋਗੇ ਤੁਸੀਂ ਉਹਦੇ?
ਹਾਂਜੀ ਹਾਂ। ਅੱਧੋ ਬਾਅਦ ਆ ਗਈ ਤਰਤਾਲੀ ਇੰਚੀ ਐਲ ਈ ਡੀ, ਇਹਦਾ ਵੋਇਸ ਰਿਮੋਟ ਹੈ, ਫੁੱਲ ਐਂਡਰੋਇਡ ਹੈ, ਫੁੱਲ ਐਚ ਡੀ, ਸਿਰਫ ਪੰਦਰਾਂ ਹਜ਼ਾਰ ਰੁਪਏ ਦੀ।
ਇਹਦੀ ਵੀ ਤੁਸੀਂ?
ਹਾਂ ਹਾਂ ਫੁੱਲ ਗਾਰੰਟੀ ਹੈ, ਇੱਕ ਸਾਲ ਦੀ ਫੁੱਲ ਵਾਰੰਟੀ। ਸਾਥੋਂ ਆ ਕੇ ਕਸਟਮਰ ਆਪਦਾ ਪੀਸ ਬਦਲਾ ਕੇ ਲੈ ਜੇ ਜੇ ਕੋਈ ਦਿੱਕਤ ਆਉਂਦੀ ਹੈ।
ਲਓ ਜੀ ਦੋਸਤੋ, ਹਨਾ, ਐਵੇਂ ਨਹੀਂ ਹੈਗਾ ਵੀ ਇਹ ਰਿਪੇਅਰ ਕਰਾ ਕੇ ਦੇਣਗੇ, ਇਹ ਤੁਹਾਨੂੰ ਪਹਿਲੀ ਵਾਰ ਸੁਣਨ ਨੂੰ ਮਿਲ ਰਿਹਾ ਵੀ ਤੁਸੀਂ ਕੋਈ ਦਿੱਕਤ ਹੈਗੀ ਆ ਤਾਂ ਪੂਰਾ ਨਵਾਂ ਪੀਸ ਹੀ ਦੇ ਦੇਣਗੇ ਇਹ ਬਦਲ ਕੇ।
ਇਹ ਚਾਲੀ ਇੰਚੀ ਐਲ ਈ ਡੀ ਸਿਰਫ ਦਸ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਇਹ ਦਸ ਰੁਪਏ, ਆਹ ਦਸ ਹਜ਼ਾਰ ਰੁਪਏ ਦੀ।
ਹਾਂਜੀ ਹਾਂ, ਦਸ ਹਜ਼ਾਰ ਰੁਪਏ ਦੀ। ਅੱਧੋ ਬਾਅਦ ਆ ਗਈਆਂ ਆਪਣੇ ਕੋਲ ਵੋਲਟਾਸ ਕੰਪਨੀ ਦੀਆਂ ਸੈਮੀ ਆਟੋਮੈਟਿਕ ਮਸ਼ੀਨ, ਚੌਦਾਂ ਕਿਲੋ ਵਾਲੀ ਸਿਰਫ ਚੌਦਾਂ ਹਜ਼ਾਰ ਰੁਪਏ, ਦੋ ਸਾਲ ਦੀ ਫੁੱਲ ਵਾਰੰਟੀ, ਤੇ ਬਾਰਾਂ ਕਿਲੋ ਵਾਲੀ ਤੇਰਾਂ ਹਜ਼ਾਰ ਰੁਪਏ ਦੀ, ਤੇ ਦਸ ਕਿਲੋ ਵਾਲੀ ਸਿਰਫ ਗਿਆਰਾਂ ਹਜ਼ਾਰ ਰੁਪਏ ਦੀ।
ਠੀਕ ਹੈ। ਠੀਕ ਹੈ। ਠੀਕ ਹੈ। ਆਹ ਕਿੰਨੇ ਕਿਲੋ ਵਾਲੀ ਹੈ?
ਇਹ ਚੌਦਾਂ ਕਿਲੋ ਦੀ ਹੈ, ਟਫਨ ਗਲਾਸ 'ਚ ਹੈ।
ਓਕੇ। ਠੀਕ ਹੈ।
ਹਾਂਜੀ,
ਇਹ ਵੀ ਇਹਦਾ ਰੇਟ ਬੋਲਿਓ ਦੁਬਾਰੇ।
ਇਹ ਸਿਰਫ ਚੌਦਾਂ ਹਜ਼ਾਰ ਰੁਪਏ, ਚੌਦਾਂ ਕਿਲੋ
ਅੱਛਾ, ਚੌਦਾਂ ਕਿਲੋ ਚੌਦਾਂ ਹਜ਼ਾਰ ਰੁਪਏ ਦੀ।
ਚੌਦਾਂ ਹਜ਼ਾਰ ਰੁਪਏ ਦੀ। ਬਾਰਾਂ ਕਿਲੋ ਲਈ ਲੈਣੀ ਆ ਉਹ ਤੇਰਾਂ ਹਜ਼ਾਰ ਰੁਪਏ ਦੀ। ਇਸ ਤੋਂ ਬਾਅਦ ਆਪਣੇ ਕੋਲ ਆ ਗਏ ਟੈਚੀ,
ਠੀਕ।
ਠੀਕ ਹੈ ਜੀ।
ਸਭ ਤੋਂ ਬੜਾ ਸਾਈਜ਼, ਕੋਈ ਐਮ ਆਰ ਪੀ ਦਾ ਆਪਾਂ ਨੂੰ ਮਤਲਬ ਚਾਹੇ ਬਾਰਾਂ ਹਜ਼ਾਰ ਐਮ ਆਰ ਪੀ, ਤੇਰਾਂ ਹਜ਼ਾਰ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ, ਸਿਰਫ ਚੌਵੀ ਸੌ ਰੁਪਏ ਦਾ ਬੜਾ ਸਾਈਜ਼।
ਠੀਕ ਹੈ। ਚੌਵੀ ਸੌ ਰੁਪਏ ਦਾ।
ਹਾਂਜੀ ਹਾਂਜੀ ਆਹ ਮੀਡੀਅਮ ਸਾਈਜ਼ ਅਠਾਰਾਂ ਸੌ ਰੁਪਏ।
ਤੇ ਹੈਗੇ ਵੀ ਦੋਸਤੋ ਵਧੀਆ ਬ੍ਰਾਂਡ ਦੇ ਨੇ ਇਹ।
ਬ੍ਰਾਂਡ ਦੇ ਅਰਿਸਟੋਕਰੈਟ, ਸਫਾਰੀ, ਐਸੇ ਬ੍ਰਾਂਡ ਦੇ ਵੀ ਆਈ ਪੀ, ਠੀਕ ਹੈ। ਤੇ ਆਹ ਆ ਗਿਆ ਆਪਣਾ ਸਭ ਤੋਂ ਛੋਟਾ ਸਾਈਜ਼, ਇਹ ਹੈਗਾ ਸਿਰਫ ਬਾਰਾਂ ਸੌ ਰੁਪਏ।
ਠੀਕ ਹੈ। ਬਾਰਾਂ ਸੌ ਰੁਪਏ ਦਾ।
ਹਾਂਜੀ ਹਾਂਜੀ।
ਬਾਰਾਂ ਸੌ ਦਾ ਦੋਸਤੋ ਬੈਗ ਵੀ ਨਹੀਂ ਆਉਂਦਾ ਤੁਹਾਨੂੰ, ਉਰੇ ਵਧੀਆ ਬ੍ਰਾਂਡ ਦਾ ਹਨਾ ਅਟੈਚੀ ਮਿਲ ਰਿਹਾ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤਾਂ ਦੀਵਾਲੀ ਜਿਹੜਾ ਇਹਨਾਂ ਨੇ ਆਫਰ ਲਾਏ ਹੋਏ ਨੇ, ਉਹਨਾਂ ਦਾ ਫਾਇਦਾ ਉਠਾਓ ਤੇ ਆਪਣੀ ਦੀਵਾਲੀ ਨੂੰ ਹਨਾ ਵਧੀਆ ਮਨਾਓ ਤੇ ਵਧੀਆ ਗਿਫਟ ਦਿਓ। ਮੈਨੂੰ ਨਹੀਂ ਲੱਗਦਾ ਤੁਹਾਨੂੰ ਇੱਥੋਂ ਜਿੰਨੇ ਸਸਤੇ ਗਿਫਟ ਮਿਲਣਗੇ।
ਆ ਹੈਗਾ ਇਨਫਰਾਰੈਡ, ਜਿਹਤੇ ਸਾਰੇ ਭਾਂਡੇ ਚੱਲਦੇ ਨੇ।
ਅੱਛਾ,
ਸਰਦੀਆਂ ਦਾ ਤੋਹਫਾ ਸਿਰਫ ਦੋ ਹਜ਼ਾਰ ਰੁਪਏ ਦਾ, ਇੱਕ ਸਾਲ ਦੀ ਗਾਰੰਟੀ, ਕੰਪਨੀ ਘਰੇ ਆ ਕੇ ਠੀਕ ਕਰਕੇ ਜਾਊ ਜੇ ਕੋਈ ਦਿੱਕਤ ਆਉਂਦੀ।
ਕੋਈ ਵੀ ਚਲਾ ਦਿਓ, ਸਪੈਸ਼ਲ ਭਾਂਡਾ ਰੱਖਣ ਦੇ
ਕੋਈ ਸਪੈਸ਼ਲ ਭਾਂਡਾ ਰੱਖਣ ਦੀ ਲੋੜ ਨਹੀਂ, ਜਿਹੜਾ ਤੁਹਾਡਾ ਜੀ ਕਰਦਾ ਉਹ ਜਿਹੜਾ ਮਰਜ਼ੀ ਭਾਂਡਾ ਧਰ ਦੋ, ਉਹੀ ਚੱਲੇਗਾ ਇਸ ਤੇ।
ਹੋਰ ਮਿਲਣਗੇ। Thank you, ਧੰਨਵਾਦ। ਵੀਡੀਓ ਕਰ ਦਿਓ ਸ਼ੇਅਰ। ਵੀਰੇ, ਇੱਕ ਵਾਰ ਆਪਣੀ ਲੋਕੇਸ਼ਨ ਬੋਲ ਦਿਓ
ਵੀਰੇ, ਆਪਣਾ ਸਟੋਰ ਹੈਗਾ ਪੂਨਮ ਸੇਲ ਦੇ ਨਾਮ ਤੇ, ਬਾ ਨੀਅਰ ਬਾਲਾ ਜੀ ਕਲੋ- ਮੰਦਿਰ, ਬਾਲਾ ਜੀ ਕਲੋਨੀ 'ਚ।
ਤੇ ਨੰਬਰ ਬੋਲ ਦਿਓ ਆਪਣਾ।
ਆਪਣਾ ਨੰਬਰ ਹੈਗਾ double nine double eight double three one seven six eight, ਨੜਿਨਵੇਂ ਅੱਠ ਸੌ ਤਿਰਾਸੀ ਇਕੱਤੀ ਸੱਤ ਸੌ ਅਠਾਹਠ।
ਲਓ ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ। Thank you, ਧੰਨਵਾਦ। ਤੁਹਾਡਾ ਆਪਣਾ mika sunam।